ਸਰਕਾਰੀ ਮੋਹਿੰਦਰਾ ਕਾਲਜ ਪਟਿਆਲਾ ਵਿਖੇ ਪ੍ਰਿੰਸੀਪਲ ਅਮਰਜੀਤ ਸਿੰਘ ਦੀ ਸਰਪ੍ਰਸਤੀ ਹੇਠ ਰਾਸ਼ਟਰੀ ਖੇਡ ਦਿਵਸ ਮਨਾਇਆ ਗਿਆ। ਕਾਲਜ ਵਿੱਚ ਵੱਖ-ਵੱਖ ਖੇਡਾਂ ਦਾ ਆਯੋਜਨ ਕਰਕੇ ਵਿਦਿਆਰਥੀਆਂ ਨੂੰ ਖੇਡਾਂ ਦੀ ਮਹੱਤਤਾ ਤੇ ਨਸ਼ਾ ਰਹਿਤ ਜੀਵਨ ਬਤੀਤ ਕਰਨ ਦਾ ਸੁਨੇਹਾ ਦਿੱਤਾ ਗਿਆ। ਇਸ ਮੌਕੇ ਬੋਲਦਿਆਂ ਪ੍ਰਿੰਸੀਪਲ ਅਮਰਜੀਤ ਸਿੰਘ ਨੇ ਦੱਸਿਆ ਕਿ ਅੱਜ ਦਾ ਇਹ ਦਿਨ ਹਾਕੀ ਦੇ ਮਹਾਨ ਜਾਦੂਗਰ ਧਿਆਨ ਚੰਦ ਨੂੰ ਸਮਰਪਿਤ ਹੈ ਅਤੇ ਕਾਲਜ ਵਿੱਚ ਸਪੋਰਟਸ ਵਿਭਾਗ ਵੱਲੋਂ ਟੀਚਿੰਗ, ਨਾਨ ਟੀਚਿੰਗ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਵੱਖ-ਵੱਖ ਖੇਡ ਮੁਕਾਬਲਿਆਂ ਵਿੱਚ ਭਾਗ ਲਿਆ ਗਿਆ ਅਤੇ ਸੰਗੀਤ ਵਿਭਾਗ ਵੱਲੋਂ ਵੀ ਰੰਗਾਰੰਗ ਪ੍ਰੋਗਰਾਮ ਪੇਸ਼ ਕਰਕੇ ਇਸ ਦਿਵਸ ਨੂੰ ਮਨਾਇਆ ਗਿਆ। ਜੇਤੂ ਵਿਦਿਆਰਥੀਆਂ ਨੂੰ ਮੈਡਲ ਤੇ ਮੋਮੈਂਟੋ ਦੇ ਕੇ ਸਨਮਾਨਿਤ ਕੀਤਾ ਗਿਆ।
ਹਾਕੀ ਦੇ ਜਾਦੂਗਰ ਮੇਜਰ ਧਿਆਨ ਚੰਦ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਦੇ ਵਿੱਚ 29 ਅਗਸਤ 2024 ਅੱਜ ਦਾ ਦਿਨ ਜਿਹੜਾ ਖੇਡਾਂ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਦੇ ਵੱਖੋ ਵੱਖਰੇ ਕਾਲਜਾਂ ਦੇ ਵਿੱਚ, ਵੱਖੋ ਵੱਖਰੇ ਖੇਡ ਮੈਦਾਨਾਂ ਦੇ ਵਿੱਚ ਅੱਜ ਦਾ ਦਿਨ ਬੜੇ ਸ਼ਾਨੋ ਸ਼ੌਕਤ ਦੇ ਨਾਲ ਖੇਡਾਂ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ। ਇਸੇ ਸੰਦਰਭ ਦੇ ਵਿੱਚ ਸਾਡੇ ਕਾਲਜ ਦੇ ਸਤਿਕਾਰਯੋਗ ਪ੍ਰਿੰਸੀਪਲ ਪ੍ਰੋਫੈਸਰ ਅਮਰਜੀਤ ਸਿੰਘ ਜੀ, ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ ਅਸੀਂ ਬਹੁਤ ਸਾਰੇ ਸਪੋਰਟਸ ਦੇ ਇਵੈਂਟਸ ਜਿਹੜੇ ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਦੇ ਖੇਡ ਮੈਦਾਨ ਦੇ ਵਿੱਚ ਕਰਵਾ ਰਹੇ ਹਾਂ। ਕ੍ਰਿਕਟ ਦਾ ਬਹੁਤ ਸ਼ਾਨਦਾਰ ਮੁਕਾਬਲਾ ਤੁਸੀਂ ਮੈਦਾਨ ਦੇ ਵਿੱਚ ਵੇਖ ਰਹੇ ਹੋ। ਇੱਕ ਪਾਸੇ ਸਾਡੇ ਕਾਲਜ ਦੇ ਟੀਚਰਸ ਦੀ ਜਿਹੜੀ ਟੀਮ ਬਣੀ ਹੈ, ਸ਼ਹੀਦ ਭਗਤ ਸਿੰਘ ਕ੍ਰਿਕਟ ਟੀਮ, ਔਰ ਦੂਸਰੀ ਜਿਹੜੀ ਸਾਡੇ ਕਾਲਜ ਦੇ ਹੋਣਹਾਰ ਵਿਦਿਆਰਥੀਆਂ ਦੀ ਟੀਮ ਹੈ, ਸ਼ਹੀਦ ਊਧਮ ਸਿੰਘ ਕ੍ਰਿਕਟ ਟੀਮ। ਫਰੀਡਮ ਫਾਈਟਰਸ ਦੇ ਨਾਂ ਦੇ ਉੱਤੇ ਬਣੀਆਂ ਦੋਨੋਂ ਟੀਮਾਂ ਬਹੁਤ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਕਰ ਰਹੀਆਂ। ਕ੍ਰਿਕਟ ਦੇ ਮੁਕਾਬਲਿਆਂ ਤੋਂ ਬਾਅਦ ਅਸੀਂ ਰੱਸਾਕੱਸੀ ਦੇ ਮੁਕਾਬਲੇ ਜਿਹੜੇ ਇਸ ਗਰਾਊਂਡ ਦੇ ਵਿੱਚ ਕਰਵਾਉਣੇ ਆ। ਫਿਰ ਲੜਕੀਆਂ ਦੀ ਲੈਮਨ ਰੇਸ ਦੇ ਮੁਕਾਬਲੇ ਹੋਣਗੇ, ਫਿਰ ਯੋਗਾ ਦੇ ਮੁਕਾਬਲੇ ਕਰਵਾਏ ਜਾਣਗੇ। ਸੋ ਬਹੁਤ ਸਾਰੇ ਇਵੈਂਟਸ ਜਿਹੜੇ ਸਮੇਂ-ਸਮੇਂ ਤੇ ਤੁਹਾਨੂੰ ਸਾਰਿਆਂ ਨੂੰ ਇਸ ਗਰਾਊਂਡ ਦੇ ਵਿੱਚ ਅੱਜ ਵੇਖਣ ਨੂੰ ਮਿਲਣੇ ਆ।
ਅੱਜ ਮਿਤੀ 29/8/2024 ਨੂੰ ਪੂਰੇ ਭਾਰਤ ਦੇ ਵਿੱਚ ਸੈਂਟਰਲ ਮਿਨਿਸਟਰੀ ਦੇ ਦੁਆਰਾ ਨੈਸ਼ਨਲ ਸਪੋਰਟਸ ਡੇ ਅਕੈਡਮਿਕ ਪੱਧਰ ਤੇ ਸਾਰੇ ਯੂਨੀਵਰਸਿਟੀਆਂ ਤੇ ਕਾਲਜਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਨੈਸ਼ਨਲ ਸਪੋਰਟਸ ਡੇ ਦੀ ਮਹੱਤਤਾ ਕੀ ਹੈ? ਇਸ ਦਿਨ ਮੇਜਰ ਧਿਆਨ ਚੰਦ, ਜਿਸ ਨੂੰ ਵਿਜ਼ਾਰਡ ਆਫ ਹਾਕੀ ਕਰਕੇ, ਜੋ ਹਾਕੀ ਦਾ ਜਾਦੂਗਰ ਕਰਕੇ ਜਾਣਿਆ ਜਾਂਦਾ ਹੈ ਖੇਡ ਖੇਤਰ ਦੇ ਵਿੱਚ, ਜਿਨ੍ਹਾਂ ਨੇ ਸਾਨੂੰ 29 ਅਗਸਤ 2019 ਨੂੰ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਫਿੱਟ ਇੰਡੀਆ ਮੂਵਮੈਂਟ ਚਲਾਈ ਸੀਗੀ, ਜਿਸ ਦੇ ਤਹਿਤ ਉਹਨਾਂ ਨੇ ਇਹ ਦੱਸਿਆ ਸੀਗਾ ਕਿ ਪੂਰਾ ਭਾਰਤ ਜਿਹੜਾ ਹੈਗਾ ਉਹ ਫਿੱਟ ਹੋਣਾ ਚਾਹੀਦਾ, ਫਿਜ਼ੀਕਲੀ ਫਿੱਟ ਹੋਣਾ ਚਾਹੀਦਾ ਹੈਗਾ, ਹੈਲਦੀ ਵੈਲਦੀ ਪੂਰਾ ਸੁਸਾਇਟੀ ਹੋਣੀ ਚਾਹੀਦੀ ਹੈ। ਇਸੇ ਸਕੀਮ ਦੇ ਆਧਾਰ ਤੇ ਹੀ ਸਾਡੇ ਕਾਲਜ ਦੇ ਵਿੱਚ 27 ਤੋਂ 29 ਤਰੀਕ ਤੱਕ ਸੈਂਟਰਲ ਮਿਨਿਸਟਰੀ ਦੇ ਦੁਆਰਾ ਸਕੀਮਾਂ ਜੋ ਵੀ ਚਲਾਈਆਂ ਜਾਂਦੀਆਂ, ਉਹਨਾਂ ਨੂੰ ਦੱਸਿਆ ਗਿਆ ਤੇ ਅੱਜ 29 ਤਰੀਕ ਨੂੰ ਨੈਸ਼ਨਲ ਸਪੋਰਟਸ ਡੇ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਇਸ ਦੇ ਤਹਿਤ ਅੱਜ ਸਾਡੇ ਕਾਲਜ ਦੇ ਵਿੱਚ ਮੁਖੀ ਸਰੀਰਕ ਸਿੱਖਿਆ ਵਿਭਾਗ ਸਰਦਾਰ ਗੁਰਸੇਵਕ ਸਿੰਘ, ਸਾਡੇ ਸਤਿਕਾਰਯੋਗ ਪ੍ਰਿੰਸੀਪਲ ਸਰਦਾਰ ਅਮਰਜੀਤ ਸਿੰਘ ਦੇ ਉਪਰਾਲੇ ਅਧੀਨ ਸਾਡੀ ਸਮੂਹ ਕਮੇਟੀ ਮੈਂਬਰ, ਸਮੂਹ ਸਟਾਫ, ਸਮੂਹ ਵਿਦਿਆਰਥੀ, ਸਾਰੇ ਹੀ ਜਿੰਨੇ ਵੀ ਕਾਲਜ ਦੇ ਵਰਕਰਸ ਹੈਗੇ ਆ, ਉਹ ਤਹਿ ਦਿਲੋਂ ਆਪਣੀ ਲਗਨ ਮਿਹਨਤ ਦੇ ਨਾਲ ਇਹ ਕਾਰਜ ਨਿਭਾ ਰਹੇ ਆ। ਮੌਸਮ ਵੀ ਪਰਮਾਤਮਾ ਦੇ ਵੱਲੋਂ ਬਹੁਤ ਖੁਸ਼ਨੁਮਾ ਹੈ। ਕਾਲਜ ਦੇ ਵਿੱਚ ਕ੍ਰਿਕਟ, ਰੱਸਾਕਸ਼ੀ ਅਤੇ ਬੱਚਿਆਂ ਦੇ ਵੱਲੋਂ ਸੰਗੀਤ ਵਿਭਾਗ ਦੇ ਵਿਦਿਆਰਥੀਆਂ ਦੇ ਵੱਲੋਂ ਇੱਕ ਕਹਿੰਦੇ ਨੇ ਸਿਆਣੇ, ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਆਪਣੇ ਸਰੀਰ ਬਾਝੋਂ ਹਾਣੀਓ ਕਿਸੇ ਨੇ ਨਾ ਲੱਗੀਆਂ ਨਿਭਾਉਣੀਆਂ। ਜਿਹੜੇ ਅੱਧ ਰਿੜਕੇ ਦਾ ਛੰਨਾ ਮੂੰਹ ਨੂੰ ਲਾਉਂਦੇ ਨੇ, ਥਾਪੀ ਮਾਰ ਹਾਣੀਆਂ 'ਚ ਉਹੀ ਕੌਡੀ ਪਾਉਂਦੇ ਨੇ। ਕਹਿੰਦੇ ਖਾਧੇ ਨੇ ਬਦਾਮ ਜਿੰਨੇ ਮੰਗਲਾ, ਉਸੇ ਨੇ ਹੀ ਗੋਡੀਆਂ ਲਵਾਉਣੀਆਂ। ਤੇ ਦੋ ਸਟੇਜਾਂ ਲੱਗੀਆਂ ਹੋਈਆਂ ਜੀ। ਇੱਕ ਬਾਹਰ ਓਪਨ ਸਟੇਜ ਦੇ ਵਿੱਚ ਕ੍ਰਿਕਟ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਜੀ, ਜਿਸ ਦੇ ਵਿੱਚ ਟੀਚਿੰਗ ਤੇ ਨਾਨ ਟੀਚਿੰਗ ਸਟਾਫ ਮੈਂਬਰ ਆਪਸ ਦੇ ਵਿੱਚ ਇੱਕ ਕੰਪੀਟੀਸ਼ਨ ਕਰਨਗੇ। ਉਸ ਤੋਂ ਇਲਾਵਾ ਰੱਸਾਕਸ਼ੀ ਦੇ ਮੁਕਾਬਲੇ ਹੋ ਰਹੇ ਹੈ। ਇੱਧਰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਏਗਾ ਸਾਡੇ ਗੈਸਟ ਦਾ, ਕਿਉਂਕਿ ਮੌਸਮ ਬਾਹਰ ਖਰਾਬ ਹੈਗਾ ਜੀ, ਜਿਸ ਕਰਕੇ ਸਾਨੂੰ ਇੱਧਰ ਸਭਾ ਭਵਨ ਦੇ ਵਿੱਚ ਸਟੇਜ ਲਾਉਣੀ ਪਈ। ਇਸ ਤੋਂ ਇਲਾਵਾ ਕਲਚਰਲ ਇਵੈਂਟ ਹੋਏਗਾ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਏਗਾ। ਇਹ ਇਵੈਂਟ ਹੈ ਜੀ।
ਅੱਜ ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਵਿਖੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅਸੀਂ ਨੈਸ਼ਨਲ ਸਪੋਰਟਸ ਡੇ ਮਨਾ ਰਹੇ ਹਾਂ ਔਰ ਇਹ ਵਾਲਾ ਦਿਨ ਜਿਹੜਾ ਹੈ, ਇਹ ਸਾਡੇ ਕੋਲ ਜਿਹੜੇ ਹਾਕੀ ਦੇ ਕੈਪਟਨ ਸੀਗੇ, ਹਾਕੀ ਵਿਜ਼ਾਰਡ ਧਿਆਨ ਚੰਦ ਜੀ, ਉਹਨਾਂ ਦੀ ਬਰਥ ਐਨੀਵਰਸਰੀ ਹੈ। ਉਹਦੀ ਯਾਦ ਦੇ ਵਿੱਚ ਜਿਹੜਾ ਇਸ ਨੈਸ਼ਨਲ ਸਪੋਰਟਸ ਡੇ ਨੂੰ ਪੂਰੇ ਇੰਡੀਆ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਔਰ ਇਸ ਸਬੰਧ ਦੇ ਵਿੱਚ ਅਸੀਂ ਕਾਲਜ ਦੇ ਵਿੱਚ ਵੀ ਆਪਣੇ ਇਹ ਪ੍ਰੋਗਰਾਮ ਰੱਖੇ ਹਨ ਅਲੱਗ-ਅਲੱਗ ਖੇਡਾਂ ਦੇ, ਜਿਹਦੇ ਵਿੱਚ ਕਿ ਸਾਡੇ ਵਿਦਿਆਰਥੀ ਨੇ ਜਿਹੜੇ ਔਰ ਜਿਨ੍ਹਾਂ ਨੇ ਯੂਨੀਵਰਸਿਟੀ ਲੈਵਲ ਦੇ ਉੱਤੇ ਜਾਂ ਨੈਸ਼ਨਲ ਲੈਵਲ ਦੇ ਉੱਤੇ ਪਹਿਲਾਂ ਪਾਰਟੀਸਪੇਸ਼ਨ ਕੀਤੀ ਹੈ, ਉਹ ਸਾਡੇ ਕੋਲ ਵਿਦਿਆਰਥੀ ਨੇ ਜਿਹੜੇ ਅੱਜ ਸਾਡੀਆਂ ਖੇਡਾਂ ਦੇ ਵਿੱਚ ਭਾਗ ਲੈਣਗੇ। ਕਈ ਤਰ੍ਹਾਂ ਦੇ ਇਵੈਂਟ ਅਸੀਂ ਆਰਗੇਨਾਈਜ਼ ਕੀਤੇ ਹੈ ਔਰ ਇਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਜਿਹੜਾ ਫਿਟ ਇੰਡੀਆ ਮੂਵਮੈਂਟ ਚਲਾਈ ਗਈ ਹੈ ਭਾਰਤ ਸਰਕਾਰ ਦੁਆਰਾ, ਕਿ ਜਿੰਨੇ ਵੀ ਸਾਡੇ ਕੋਲ ਵਿਦਿਆਰਥੀ ਹਨ, ਅਸੀਂ ਸਭ ਤੋਂ ਪਹਿਲਾਂ ਕਿ ਜਿਹੜੀ ਵਿਦਿਆਰਥੀ ਦੀ ਜਿਹੜੀ ਸਿਹਤ ਅੱਛੀ ਹੋਣੀ ਚਾਹੀਦੀ ਹੈ। ਸਿਹਤ ਅੱਛੀ ਕਿਸ ਤਰੀਕੇ ਨਾਲ ਰੱਖੀ ਜਾ ਸਕਦੀ ਹੈ? ਕਸਰਤ ਨਾਲ ਰੱਖੀ ਜਾ ਸਕਦੀ ਹੈ, ਗੇਮਸ ਦੇ ਵਿੱਚ ਪਾਰਟੀਸਪੇਟ ਕਰਕੇ ਰੱਖੀ ਜਾ ਸਕਦੀ ਹੈ। ਜੇ ਅਸੀਂ ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਦੀ ਗੱਲ ਕਰੀਏ ਕਿ ਇਹ ਪਿਛਲੇ 25 ਸਾਲਾਂ ਤੋਂ ਜਿਹੜਾ ਹੈ ਯੂਨੀਵਰਸਿਟੀ ਦੀ ਇਹਦੇ ਕੋਲ ਚੈਂਪੀਅਨਸ਼ਿਪ ਰਹੀ ਹੈ। ਤਕਰੀਬਨ ਯੂਨੀਵਰਸਿਟੀ ਦੀਆਂ ਜਿਹੜੀਆਂ 25-30 ਨੈਸ਼ਨਲ ਲੈਵਲ ਦੀਆਂ ਟੀਮਸ ਹਨ, ਉਹਨਾਂ ਦੇ ਵਿੱਚ ਸਾਡੇ ਜਿਹੜੇ ਵਿਦਿਆਰਥੀ ਹੈ ਉਹ ਪਾਰਟੀਸਪੇਟ ਕਰਦੇ ਹਨ ਔਰ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ। ਔਰ ਇਸ ਕਾਲਜ ਨੇ ਬੜੇ ਹੀ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦੇ ਜਿਹੜੇ ਪਲੇਅਰ ਪ੍ਰੋਡਿਊਸ ਕੀਤੇ ਹਨ ਔਰ ਸਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸੇ ਤਰੀਕੇ ਨਾਲ ਮਿਹਨਤ ਕਰਕੇ ਆਪਣੇ ਪੰਜਾਬ ਦਾ ਜਿਹੜਾ ਨਾਮ ਹੈ, ਉਹ ਵਿਦਿਆਰਥੀ ਸਾਡੇ ਕਾਲਜ ਤੋਂ ਵੱਖ-ਵੱਖ ਇਵੈਂਟਾਂ ਦੇ ਵਿੱਚ ਭਾਗ ਲੈ ਕੇ ਰੌਸ਼ਨ ਕਰਨਗੇ। ਔਰ ਮੈਂ ਸੋਚਦਾ ਕਿ ਸਰਕਾਰਾਂ ਦਾ ਇੱਕ ਬਹੁਤ ਹੀ ਵੱਡਾ ਵਧੀਆ ਪ੍ਰੋਗਰਾਮ ਹੈ ਕਿ ਜਿੰਨਾ ਵੀ ਸਾਡਾ ਯੂਥ ਹੈ, ਉਹਨਾਂ ਨੂੰ ਬਾਕੀ ਐਕਟੀਵਿਟੀਜ਼ ਤੋਂ ਹਟਾ ਕੇ, ਜਿਵੇਂ ਕਿ ਸਾਨੂੰ ਲੱਗਦਾ ਕਿ ਕੁਛ ਬੱਚੇ ਸਾਡੇ ਗਲਤ ਪਾਸੇ ਚੱਲ ਪੈਂਦੇ ਹਨ, ਡਰੱਗਸ ਵਗੈਰਾ ਯੂਜ਼ ਕਰਦੇ ਹਨ, ਉਹਨਾਂ ਨੂੰ ਉਸ ਤੋਂ ਦੂਰ ਰੱਖਣ ਵਾਸਤੇ ਇਹ ਜਿਹੜਾ ਖੇਡਾਂ ਦਾ ਆਯੋਜਨ ਜਾਂ ਹੋਰ ਵੀ ਕੋਈ ਐਕੈਡੈਮਿਕਸ ਪ੍ਰੋਗਰਾਮ ਨੇ ਜਿਹੜੇ ਟਾਈਮ ਟੂ ਟਾਈਮ ਸਰਕਾਰ ਦੁਆਰਾ ਚਲਾਏ ਜਾਂਦੇ ਹਨ, ਇਹ ਬਹੁਤ ਹੀ ਸ਼ਲਾਘਾਯੋਗ ਹਨ। ਸਰਕਾਰੀ ਮਹਿੰਦਰਾ ਕਾਲਜ ਵੀ ਇਹਨਾਂ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ। ਪਿਛਲੇ ਸਾਲ ਵੀ ਸਾਡੇ ਤਕਰੀਬਨ 35 ਬੱਚਿਆਂ ਨੇ ਗੋਲਡ ਮੈਡਲ ਜਿੱਤੇ ਸੀ, ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ ਗਈਆਂ ਸੀ। ਇਸ ਵਾਰੀ ਵੀ ਤਕਰੀਬਨ 50-60 ਬੱਚੇ ਸਾਡੇ ਇਹਨਾਂ ਖੇਡਾਂ ਦੇ ਵਿੱਚ ਭਾਗ ਲੈਣਗੇ ਔਰ ਮੈਨੂੰ ਆਸ ਹੈ ਕਿ ਜਿਹੜੇ ਸਰਕਾਰ ਦੇ ਇਸ ਤਰ੍ਹਾਂ ਦੇ ਪ੍ਰੋਗਰਾਮ ਨੇ, ਉਹ ਵਿਦਿਆਰਥੀਆਂ ਵਾਸਤੇ ਬਹੁਤ ਹੀ ਲਾਹੇਵੰਦ ਹੋਣਗੇ ਔਰ ਮੈਂ ਇਸ ਦਿਨ ਦੀ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ।